ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਅੱਜ 12 ਤਰੀਕ 9ਵਾਂ ਮਹੀਨਾ 2025 ਨੂੰ ਤੁਹਾਨੂੰ ਦੋ ਐੱਚਐਫ ਨਸਲ ਦੇ ਵੱਛੀਆਂ ਦਿਖਾਉਣ ਲੱਗਿਆ। ਦੰਦੋਂ ਬਿਲਕੁਲ ਕਨਫਰਮ ਖੀਰੀਆਂ ਹੋਣਗੀਆਂ ਤੇ ਬਾਕੀ ਥਣ ਚਾਰ ਚਾਰ ਮਿਲਣਗੇ, ਵੱਖਰੀ ਫੋਟ ਨਹੀਂ। ਰੰਗ ਵੰਨ ਚਮਕ ਦਮਕ ਪ੍ਰਿੰਟ ਤੁਹਾਡੇ ਸਾਹਮਣੇ ਆ, ਨਸਲ ਐਚਐਫ 'ਚ ਪੈ ਗਈਆਂ। ਤੇ ਬਾਕੀ ਜੋ ਜਾਣਕਾਰੀ ਹੋ ਬਾਈ ਨਾਲ ਆਪਾਂ ਗੱਲਬਾਤ ਕਰ ਲਾਂ ਵੀ ਕਿਹੜਾ ਪਿੰਡ ਆ, ਕੀ ਮੁੱਲ ਆ, ਕੀ ਡਿਟੇਲ ਆ ਨਾ। ਸੋ ਪਹਿਲਾਂ ਵੀਡੀਓ ਪੂਰੀ ਦੇਖਣੀ ਆ, ਫੇਰ ਬਾਈ ਨਾਲ ਜਿਹੜੇ ਦਿੱਤੇ ਹੋਏ ਨੰਬਰ ਤੇ ਤੁਸੀਂ ਸੰਪਰਕ ਕਰਨਾਗਾ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਆਪਣਾ ਨਾਮ ਤੇ ਐਡਰੈਸ ਬੋਲ ਦਿਓ ਜੀ ਆਪਾਂ।
ਨਾਂ ਹਾਕਮ ਸਿੰਘ, ਪਿੰਡ ਫੂਲ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ।
ਠੀਕ ਹੈ ਜੀ, ਤੇ ਆਪਣਾ ਫੂਲ ਕਚਹਿਰੀਆਂ ਕੋਲ ਘਰ ਹੈਗਾ ਜੀ?
ਕਚਹਿਰੀਆਂ ਕੋਲੇ ਘਰ ਹੈ, ਹਾਂ ਜੀ।
ਠੀਕ ਹੈ, ਤੇ ਮੋਬਾਈਲ ਨੰਬਰ ਬਾਈ ਆਪਣਾ ਕਿੰਨਾ ਹੈ?
97814 00631।
ਹਾਂਜੀ। ਠੀਕ ਹੈ, ਇਹ ਬਾਈ ਦਾ ਸੰਪਰਕ WhatsApp ਇਸ ਤੇ ਚੱਲਦਾ ਹੈਗਾ, ਫੋਨ ਵੀ ਚੱਲਦਾ ਤੇ?
ਨਹੀਂ, WhatsApp ਦੂਜੇ ਤੇ ਚੱਲਦਾ, ਫੋਨ ਵਾਲਾ ਹੀ ਹੈ।
ਅੱਛਾ, ਇਹ ਇਕੱਲਾ ਫੋਨ ਵਾਲਾ ਹੀ ਇਕੱਲਾ। ਠੀਕ ਹੈ, ਠੀਕ ਹੈ। ਜੇ ਪਹਿਲੇ ਨੰਬਰ ਤੇ ਵੱਛੀ ਹੈਗੀ ਨਾ ਬਾਈ, ਲਗਭਗ ਕਿੰਨੀ ਕੁ ਉਮਰ ਦੀ ਹੋਊਗੀ?
ਹਾਂ, ਉਮਰ ਤਾਂ ਇਹ ਮੱਲੇ ਦੇ 10-10 ਕੁ ਮਹੀਨਿਆਂ ਦੀਆਂ ਹੋਣਗੀਆਂ ਯਾਰ।
ਦੋਨੇ ਬਸ ਸਾਲ ਤੋਂ ਘੱਟ ਘੱਟ ਹੀ ਆ ਗਈਆਂ।
ਹਾਂ, ਸਾਲ ਤੋਂ ਘੱਟ ਘੱਟ।
ਦੰਦੋਂ ਖੀਰਾਂ ਬਿਲਕੁਲ ਕੱਚੀਆਂ ਦੋਨੇ।
ਦੰਦੋਂ ਖੀਰੀਆਂ ਦੋਨੇ। ਹਾਂ, ਚਾਰ ਚਾਰ ਥਣ ਹੈ।
ਠੀਕ ਹੈ, ਥਣ ਚਾਰ ਚਾਰ ਮਾੜਾ ਹੋਇਆ ਮੂੰਹ ਥਾਂ ਦਿਖਾ ਦੀ ਵੱਛੀ ਦੇ। ਪਹਿਲਾਂ ਆਪਾਂ ਨਾ ਤੁਹਾਨੂੰ ਥੋੜਾ ਜਿਹਾ ਇੱਕ ਇੱਥੋਂ ਤੁਹਾਨੂੰ ਆਪਾਂ ਆਹ ਵੱਛੀ ਦੇ ਆਪਾਂ ਤੁਹਾਨੂੰ ਥਣ ਦਿਖਾ ਦਿੰਦੇ ਹਾਂ। ਥਣ ਦੇ ਚਾਰ ਸੋਹਣੇ ਗੈਪ 'ਚ ਲੱਗੇ ਹੋਏ ਤੇ ਬਾਈ ਕੱਦ ਕਾਠ ਵੱਛੀ ਦਾ ਬਹੁਤ ਆ ਗਿਆ ਨਾ। ਤੇ ਕਢਾ ਦੀ ਕਿਹੜਾ ਮਾੜਾ ਆਪਾਂ ਤੋਰ ਕੇ ਦਿਖਾ ਦਈਏ ਮਾੜਾ ਆਪਾਂ, ਜੇ ਬਾਹਰ ਨਹੀਂ ਭੱਜੂਗੀ ਤਾਂ।
ਹਾਂ। ਹੈਂ, ਦਿਖਾ ਦਿੰਦੇ ਹਾਂ।
ਕੱਦ ਕਾਠ ਵੱਛੀ ਦਾ ਬਾਕੀ ਢੂਹੀ ਢਾਈ ਵੀ ਮਿੱਤਰੋ ਪੱਧਰੀ ਆ ਗਈ ਵੱਛੀ, ਤੇ ਬਾਹਲੀ ਕੋਈ ਨਹੀਂ ਹੈ ਵੀ ਮਤਲਬ ਵੀ ਕੋਈ ਕਮਜ਼ੋਰ ਜੀ ਆ, ਸੋਹਣੇ ਪ੍ਰਿੰਟ 'ਚ ਆ ਗਈ। ਠੀਕ ਆ ਜੀ, ਬੰਨ ਦੋ ਬਾਈ ਜੀ। ਲਗਭਗ 10 ਮਹੀਨੇ ਹੋਵੇ, 11 ਦੀ ਹੋਵੇ, ਸਾਲ ਤੋਂ ਜਿੰਨੀ ਘੱਟ ਘੱਟ ਹੀ ਆ।
ਹਾਂ, ਸਾਲ ਤੋਂ ਘੱਟ।
ਹਾਂ, ਮੂੰਹ ਤੋਂ ਪਤਾ ਹੀ ਲੱਗਦਾ ਵੱਛੀ ਦੇ ਵੀ ਛੋਟੀ ਉਮਰ ਦੀ ਆ, ਵਿੱਚ ਨਹੀਂ ਆਮ ਤੋਂ ਤੇ 1.5 2 ਸਾਲ ਨੂੰ 10 11 ਮਹੀਨੇ ਕਹਿ ਜਾਂਦਾ ਹੈਗਾ।
ਹੂੰ।
ਤੇ 2 ਨੰਬਰ ਦਾ ਇਹ ਆ ਬਰਾਬਰ ਦੀ ਉਮਰ ਚ ਨਾ ਜੀ।
ਹਾਂ, ਇਹ ਉਂਡੀ ਹੋਈ।
ਲੈ ਇਹਨੂੰ ਆਪਾਂ ਤੋਰ ਕੇ ਨਾਲੇ ਆਪਾਂ ਥਣ ਦਿਖਾ ਦਈਏ ਮਾੜਾ ਹੋ ਜਾ ਮੂਹਰੀ ਜਿਹੀ ਵੱਛੀ ਦੇ। ਪਹਿਲਾਂ ਗੇੜਾ ਖੜਾ ਦੋ, ਕੋਈ ਗੱਲ ਨਹੀਂ ਪਹਿਲਾਂ। ਬਾਕੀ ਥਣ ਚਾਰ ਚਾਹੀਏ ਦੋਨਾਂ ਦੇ ਕਹੇ ਬਾਈ ਬਾਕੀ ਤੁਹਾਨੂੰ ਫਿਰ ਵੀ ਦਿਖਾ ਦਾਂ ਵੀ ਭਾਈ ਕਿੰਨਾ ਜਿਹਾ ਸਾਈਜ਼ ਹੈਗਾ, ਕਿੰਨਾ ਗੈਪ ਹੈਗਾ ਹਨਾ, ਤੁਹਾਨੂੰ ਪਤਾ ਲੱਗ ਗਿਆ ਰੰਗ ਬੰਨ ਥਣਾਂ ਦਾ ਕੀ ਗੱਲਬਾਤ ਆ। ਬਾਕੀ ਆਹ ਵੱਛੀ ਆ, ਇਹ ਵੀ ਸੋਹਣੀ ਹੈਗੀ। ਠੀਕ ਹੈ ਜੀ, ਐ ਮੰਨ ਕੇ ਚੱਲੋ ਵੀ ਲਗਭਗ 4-4 5-5 ਮਹੀਨੇ ਗੱਭਣ ਹੋ ਜਾਣੀਆਂ ਨਾ, ਟੀਕਾ ਬੰਨ੍ਹਣ ਦੇ ਕਾਬਲ ਹੋਣਗੀਆਂ ਬਸ 4 ਮਹੀਨੇ 5 ਮਹੀਨੇ।
ਹਾਂ ਹਾਂ, ਦੋ ਗੱਟੇ ਗੱਟਾ ਭਾਲਦੀਆਂ।
ਹਾਂ, ਦੋ ਦੋ ਗੱਟੇ ਮਸਾਂ ਭਾਲਦੀਆਂ। ਤੇ ਇਹ ਥਣ ਦੇਖਿਓ ਇਸ ਵੱਛੀ ਦੇ, ਆਹ ਚੀਜ਼ ਦੇਖੋ, ਝੋਲੀ ਬਿਲਕੁਲ ਗੱਭਣ ਲੱਗੀ ਆ ਜਿਵੇਂ ਆਹ ਵੱਛੀ ਆ, ਇਹ ਥਣ ਵੀ ਦੇਖ ਸਕਦੇ ਤੁਸੀਂ। ਤੇ ਬਾਈ ਜੀ ਫਿਰ ਆਪਾਂ ਇਹਨਾਂ ਦਾ ਰੇਟ ਕਿੰਨਾ ਕੁ ਕਰਾਂਗੇ?
ਰੇਟ ਦੋਨੇ ਇਕੱਠੀਆਂ ਹੀ ਦੇਣੀਆਂ, 36,000।
36 ਪੂਰਾ ਹੀ ਲੈਣਾ ਕਿ ਵਾਧਾ ਘਾਟਾ?
ਨਾ ਨਾ, 37 ਦਾ ਪੂਰਾ ਤਾਂ ਦਿੰਦਾ ਹੀ ਨਹੀਂ ਕੋਈ, ਜਿੰਨਾ ਮੰਗ ਲਗੇ।
ਹਾਂ ਵੀ ਮਾਨ ਤਾਂ ਵਾਧਾ ਘਾਟਾ ਵਿੱਚੋਂ ਵਾਧਾ ਘਾਟਾ ਜਿੰਨਾ ਕੁ ਮੌਕੇ ਤੇ ਹੁੰਦਾ, ਜਿੰਨਾ ਕਿਸੇ ਨੂੰ ਜਚਾ ਓਨਾ ਕੁ ਮੁੱਲ ਲਾ ਲੈਣਗੇ ਤੁਹਾਨੂੰ।
ਮਾਨ ਤਾਨ ਤਾਂ ਕਰਨਾ ਹੀ ਪੈਂਦਾ। ਹਾਂ, ਉਹ ਤਾਂ ਅਗਲੇ ਦੀ ਜਿਵੇਂ। ਹਾਂ।
ਤੇ ਪਿੰਡ ਵੀ ਖਾਸ ਫੂਲ ਆ ਗਿਆ, ਤਹਿਸੀਲ ਵੀ ਫੂਲ ਹੀ ਲੱਗ ਗਈ ਇਹਨੂੰ, ਤੇ ਜ਼ਿਲ੍ਹਾ ਲੱਗ ਗਿਆ ਮਿੱਤਰੋ ਬਠਿੰਡਾ। ਕਚਹਿਰੀਆਂ ਕੋਲੇ ਕਿਲੇ ਕੋਲੇ ਆਪਾਂ ਜਿਹੜਾ ਘਰ ਬਾਈ ਦਾ ਕਹਿ ਸਮਝ ਸਕਦੇ ਹਾਂ। ਠੀਕ ਆ, ਤੇ ਬਾਈ ਇੱਕ ਵਾਰੀ ਮੋਬਾਈਲ ਨੰਬਰ ਫੇਰ ਬੋਲ ਦਿਓ।
97814 00631।
ਠੀਕ ਹੈ, ਇਹ ਬਾਈ ਸੰਪਰਕ ਕਰੋ, ਬਾਕੀ ਨੰਬਰ ਤੁਹਾਨੂੰ ਸਕਰੀਨ ਤੇ ਲਾ ਦੇਣਾ। ਜਿਹੜੇ ਭਰਾ ਨੂੰ ਵੱਛੀਆਂ ਪਸੰਦ ਆਉਣਗੀਆਂ ਅੰਦਰੋਂ ਚਾਹੇ ਡਾਕਟਰ ਲੈ ਕੇ ਤਸੱਲੀ ਕਰ ਸਕਦੇ ਹੋ, ਚੈੱਕ ਕਰਾ ਸਕਦੇ ਹੋਗੇ। ਦੰਦਾਂ ਤੋਂ ਥਣਾ ਜਿਵੇਂ ਤੁਹਾਡੀ ਮਤਲਬ ਦਿਲ ਖੜਦਾ ਹੈ, ਮਨ ਖੜਦਾ, ਉਸ ਹਿਸਾਬ ਤੁਸੀਂ ਮਤਲਬ ਵੱਛੀਆਂ ਚੈੱਕ ਕਰਾ ਕੇ ਤਸੱਲੀ ਕਰਕੇ ਖਰੀਦ ਸਕਦੇ ਹੋ। ਧੰਨਵਾਦ ਜੀ।